ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਅਗਰ ਤੁਸੀਂ ਸਾਡੇ ਚੈਨਲ ਤੇ ਜੀ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਆਪਾਂ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਤੇ ਇੱਧਰ ਅਰਪਨ ਖੇਡਣ ਲੱਗੀ ਹੋਈ ਆ ਤੇ ਅਕਾਲ ਵੀ ਟੀਵੀ ਦੇਖਣ ਲੱਗਿਆ ਹੋਇਆ ਜੀ। ਤੇ ਸਵੇਰ ਦੇ ਵੱਜ ਗਏ ਆ ਜੀ 11 ਤੇ ਮੈਂ ਉਹਦਾ ਕੰਮ ਵਗੈਰਾ ਨਿਬੇੜ ਲਿਆ ਜੀ ਤੇ ਅਕਾਲ ਵੀਰ ਉਹਨੇ ਟੀਵੀ ਦੇਖਦੇ ਸੀਗੇ। ਤੇ ਆਪਾਂ ਕੰਮ ਕੁਮ ਕਰਕੇ ਜੀ ਆ ਗਏ ਆ ਅੰਦਰ। ਤੇ ਅਰਪਨ ਇੱਥੇ ਨੀਚੇ ਬੈਠੀ ਖੇਡਣ ਲੱਗੀ ਹੋਈ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਥੱਲੇ ਬਿਠਾਉਂਦੇ ਹੁੰਦੇ ਆ ਕਿਉਂਕਿ ਹੁਣ ਇਹ ਰੁੜਦੀ ਆ ਥੋੜ੍ਹਾ ਥੋੜ੍ਹਾ ਤੇ ਰੁੜਨ ਦੀ ਕਰਦੀ ਆ ਜੀ ਕੋਸ਼ਿਸ਼। ਤੇ ਮੈਂ ਕਿਹਾ ਚਲੋ ਉੱਪਰੋਂ ਨਾ ਬੈੱਡ ਤੋਂ ਡਿੱਗੂਗੀ ਨਹੀਂ, ਤੇ ਇਸ ਕਰਕੇ ਜੀ ਆਪਾਂ ਇਹਨੂੰ ਨੀਚੇ ਬਿਠਾਉਂਦੇ ਹੁੰਦੇ ਆ ਕਿ ਨੀਚੇ ਇੰਨੀ ਜ਼ਿਆਦਾ ਫਿਰ ਸੱਟ ਨਹੀਂ ਲੱਗਦੀ ਹੈਗੀ। ਤੇ ਇੱਧਰ ਦੇਖਦੀ ਸੀਗੀ ਜੀ, ਖੇਡਣ ਲੱਗੀ ਹੋਈ ਆ।
ਬਾਲ ਆ ਕੇ ਤੱਕ ਬਾਲ ਅੱਧੀ ਰਾਤ ਟੰਗ ਦੇ।
ਆ ਗਈ। ਆ ਜਾ ਉਰੇ ਆ ਜਾ ਅਰਪਨ, ਓ ਸੋਹਣੇ ਉਰੇ ਆ ਜਾ।
ਇਹ ਹੁਣ ਰੋੜਨ ਲੱਗੀ, ਰੋੜਨ।
ਆ ਜਾ ਉਰੇ। ਆ ਜਾ ਉਰੇ ਅਰਪਨ, ਆ ਜਾ ਉਰੇ, ਉਰੇ ਆ ਜਾ, ਆ ਜਾ ਉਰੇ, ਆਜੋ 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 ਆਜੋ। ਬਾਏ ਫਿਰ, ਬਾਏ ਬਾਏ ਬਾਏ। ਹਾਂ, ਕਿੱਥੇ ਚੱਲੀ ਤੂੰ? ਬਾਏ ਕਰਦੀ ਆ, ਕਿੱਥੇ ਚੱਲੀ?
ਮੈਂ ਨਾ ਚੱਲੀ ਆ।
ਹੈਂ?
ਮੈਂ ਨਾ ਚੱਲੀ ਆ ਮਨਾਲੀ ਘੁੰਮਣ।
ਆ ਜਾਓ ਇੱਥੇ ਪੁੱਤ, ਤੇ ਕਿਸੇ ਨੇ ਦਰਵਾਜ਼ਾ ਖੋਲਤਾ, ਤੇਰੇ ਹੱਥ ਉੱਤੇ ਤੇ ਲੱਗਣਾ। ਆ ਜਾ ਉਰੇ, ਆ ਜਾਓ, ਆ ਜਾ। ਹਾਂਜੀ ਗਾਇਜ਼, ਦੁਪਹਿਰ ਦਾ ਟਾਈਮ ਹੋ ਗਿਆ ਜੀ 12:30 ਤੇ ਆਪਾਂ ਹੁਣ ਮੱਝਾਂ ਨੂੰ ਬੰਨ੍ਹ ਦੇਣਾ ਹੈ ਜੀ ਅੰਦਰ। ਤੇ ਤੁਸੀਂ ਦੇਖ ਹਜੇ ਬੈਠੀਆਂ ਨੇ ਆਰਾਮ ਦੇ ਨਾਲ ਕਿਉਂਕਿ ਅੱਜ ਮੌਸਮ ਹਜੇ ਠੀਕ ਆ, ਇੰਨੀ ਜ਼ਿਆਦਾ ਧੁੱਪ ਹੈ ਨਹੀਂ ਗੀ। ਤੇ ਇੱਧਰ ਤਾਂ ਥੋੜ੍ਹੀ ਥੋੜ੍ਹੀ ਛਾਵਾਂ ਹੀ ਆ, ਵਧੀਆ ਜਾਂਦੀ ਮੌਸਮ ਅੱਜ ਮੀਂਹ ਪਏ ਹੋਏ ਕਰਕੇ ਵਧੀਆ ਵਾ। ਤੇ ਆਪਣਾ ਮੰਗੂ ਵੀ ਆ ਬੈਠਾ ਨਿੱਕਾ ਜਿਹਾ, ਇਹਦਾ ਵਲੌਗ ਵੀ ਆਪਾਂ ਬਣਾਇਆ ਨਹੀਂ ਹੈਗਾ।
ਕਿਉਂਕਿ ਉਦੋਂ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ ਤੇ ਆਰਾਮ ਨਾਲ ਬੈਠੀਆਂ ਨੇ ਜਿੱਦਣ ਇਹ ਹੋਇਆ ਸੀਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਇਹ ਹੈਗਾ ਜੀ ਨਿਊ ਮੈਂਬਰ, ਆਰਾਮ ਨਾਲ ਪਿਆ ਸੁੱਤਾ ਹਜੇ। ਤੇ ਆਪਾਂ ਹੁਣ ਇੱਧਰ ਕਰ ਦਈਏ ਜੀ ਸੰਨੀ, ਕਿਉਂਕਿ ਹਜੇ ਤੂੜੀ ਤਾੜੀ ਪਾਉਣੇ ਵਾਲੀ ਆ ਆਪਣੀ। ਪੱਠੇ ਥੋੜ੍ਹੇ ਜਿਹੇ ਪਾਏ ਹੋਏ ਆ, ਥੋੜ੍ਹੇ ਜਿਹੇ ਹੋਰ ਪਾ ਲਾਂਗੇ, ਇਹਦੇ ਵਿੱਚ ਤੂੜੀ ਮਿਕਸ ਕਰਨੇ ਵਾਲੀ ਆ। ਤੇ ਆਪਾਂ ਹੁਣ ਪਾ ਦਈਏ ਜੀ ਇਹਨਾਂ ਨੂੰ, ਸੰਨੀ ਸੁੰਨੀ ਕਰ ਦਈਏ ਤੇ ਨਾਲੇ ਅੰਦਰ ਬੰਨ੍ਹ ਦਈਏ, ਕਿਉਂਕਿ ਫਿਰ ਉਸ ਤੋਂ ਬਾਅਦ 'ਚ ਆਪਾਂ ਥੋੜ੍ਹਾ ਜਿਹਾ ਟਾਈਮ ਕਰ ਲਾਂਗੇ ਜੀ ਆਰਾਮ। ਹਾਂਜੀ, ਲਓ ਜੀ, ਸੰਨੀ ਵਗੈਰਾ ਆਪਾਂ ਕਰਤੀ ਤੇ ਹੁਣ ਆਪਾਂ ਠਹਿਰ ਕੇ ਥੋੜ੍ਹਾ ਜਿਹਾ ਮੱਝਾਂ ਬੰਨ੍ਹ ਦੇਵਾਂਗੇ, ਕਿਉਂਕਿ ਹਜੇ ਅੱਜ ਛਾਵਾਂ ਹੀ ਆ, ਬੱਦਲਵਾਈ ਜਿਹੀ ਹੋਈ ਹੋਈ ਆ। ਤੇ ਆਪਣੇ ਤਾਂ ਇੱਥੇ ਮੀਂਹ ਆਇਆ ਨਹੀਂ ਹੈਗਾ, ਬਾਕੀ ਹੋਰ ਆਲੇ ਦੁਆਲੇ ਸਾਰੇ ਪੈ ਗਿਆ। ਤੇ ਦੱਸਿਓ ਜੀ ਸਾਰੇ ਜਾਣੇ ਕਮੈਂਟ ਕਰਕੇ ਕਿ ਮੀਂਹ ਕਿੱਥੇ ਕਿੱਥੇ ਪਿਆ। ਤੇ ਆਪਣੇ ਤਾਂ ਇੱਧਰ ਪਿਆ ਨਹੀਂ ਹੈਗਾ, ਬਟ ਮੌਸਮ ਬਹੁਤ ਵਧੀਆ ਹੋਇਆ ਹੋਇਆ ਵਾ ਤੇ ਉਹਦੇ ਕਰਕੇ ਮੌਸਮ ਜਿਹਾ ਠੰਡਾ ਹੈ, ਮੀਂਹ ਪਏ ਹੋਏ ਕਰਕੇ ਸਾਈਡਾਂ 'ਤੇ। ਤੇ ਹੁਣ ਆਪਾਂ ਠਹਿਰ ਕੇ ਥੋੜ੍ਹਾ ਜਿਹਾ ਮੱਝਾਂ ਬੰਨ੍ਹ ਦੇਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਧਰ, ਦੇਖਦੇ ਹਾਂ ਜਾ ਕੇ ਅਰਪਣ ਉਹਨਾਂ ਨੂੰ ਕੀ ਕਰਦੇ ਆ। ਤੇ ਵੈਸੇ ਤਾਂ ਅਕਾਲਵੀਰ ਹੁੰਦਾ ਹੈ ਅਰਪਣ ਦੇ ਕੋਲੇ, ਤੇ ਬਾਕੀ ਆਇਆ ਛੋਟਾ ਕਰਕੇ ਆ, ਫਿਰ ਮੈਨੂੰ ਥੋੜ੍ਹਾ ਜਿਹਾ ਡਰ ਹੀ ਰਹਿੰਦਾ ਵਾ ਵੀ ਹੋਰ ਨਾ ਕਿਤੇ ਉਹਦੇ ਸੱਟ ਸੁੱਟ ਵੱਜੇ, ਕਿਉਂਕਿ ਹੁਣ ਉਹ ਥੋੜ੍ਹਾ ਜਿਹਾ ਇਲਤ ਜ਼ਿਆਦਾ ਕਰਦੀ ਆ। ਤੇ ਆਪਾਂ ਚੱਲਦੇ ਹਾਂ ਜੀ ਹੁਣ ਉੱਧਰ, ਦੇਖਦੇ ਹਾਂ ਚੱਲ ਕੇ ਜਾ ਕੇ ਕਿ ਅਰਪਣ ਕੀ ਕਰਦੀ ਆ। ਆਪ ਦੇ ਟੀਵੀ 'ਚ ਵੜਿਆ ਹੋਇਆ, ਉਹ ਖੇਡਣ ਲਾਈ ਹੋਈ ਹੈ ਵਿਚਾਰੀ।
ਕੀ ਖੇਡੀ ਵੀ ਜਾਂਦੀ ਆ।
ਕੀ ਖੇਡਦਾ ਹੈ ਪੁੱਤ?
ਰਿਮੋਟ ਤੇ ਖੇਡਦੀ ਆ, ਬਟਨ ਦੱਬ।
ਤੁਸੀਂ ਕੀ ਖੇਡਦੇ ਆ? ਹੈਂ?
ਸ਼ੂ ਕਰ ਲਿਆ ਨੇ, ਸ਼ੂ ਕਰ ਲਿਆ ਆ, ਸ਼ੂ ਕਰ ਲਿਆ।
ਛੂ ਕਰਿਆ ਅਰਪਣ, ਛੂ ਕਰਿਆ ਕਦੋਂ ਬੰਦਿਆਂ ਨੇ ਚੂਚੂ ਕਰ ਲਿਆ? ਹਾਏ ਹਾਏ।
ਹਾਂ, ਸ਼ੂ ਕਰਿਆ।
ਫਿਰ ਤੂੰ ਨਿੱਕਰ ਬਦਲ ਦੇਣੀ ਸੀਗੀ।
ਮੈਨੂੰ ਕੀ ਪਤਾ, ਮੈਨੂੰ ਤਾਂ ਹੁਣ ਪਤਾ ਲੱਗਿਆ।
ਨਾ, ਫੋਨ 'ਚ ਘੱਟ ਵੜ ਜਾਇਆ ਕਰ, ਟੀਵੀ 'ਚ। ਉਹ ਸਾਰੀ ਦਿਹਾੜੀ ਸੌਰਵ ਜੋਸ਼ੀ ਓ ਦੇਖੀ ਜਾਂਦਾ, ਸਾਰੀ ਦਿਹਾੜੀ ਸੌਰਵ ਜੋਸ਼ੀ ਚੱਲੀ ਜਾਂਦਾ ਇਹਦਾ।
ਹਾਂਜੀ ਗਾਇਸ, ਸ਼ਾਮ ਦੇ ਵੱਜ ਗਏ ਜੀ 4 ਤੇ ਮੈਂ ਹੁਣ ਬਣਾਉਣ ਲੱਗੀ ਸੀਗੀ ਜੀ ਇੱਧਰ ਚਾਹ। ਤੇ ਅਸੀਂ ਲੱਗ ਗਏ ਸੀਗੇ ਜੀ ਫਿਲਮ ਦੇਖਣ, ਗਿੱਪੀ ਗਰੇਵਾਲ ਦੀ ਜੱਟ ਨੂੰ ਚੜੇਲ ਟੱਕਰੀ। ਤੇ ਅਸੀਂ ਹੁਣੇ ਹੁਣੇ ਫਿਲਮ ਖਤਮ ਹੋਈ ਹੈ ਤੇ ਹੁਣੇ ਹੁਣੇ ਅਸੀਂ ਦੇਖ ਕੇ ਹਟੇ ਹਾਂ। ਕਿਹਨੇ ਕਿਹਨੇ ਫਿਲਮ ਦੇਖੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਵੀ ਹੁਣੇ ਹੁਣੇ ਫਸਟ ਟਾਈਮ ਦੇਖ ਕੇ ਹਟੇ ਹਾਂ, ਪਹਿਲੀ ਵਾਰੀ, ਤੇ ਅਸੀਂ ਦੇਖੀ ਨਹੀਂ ਸੀਗੀ ਹਜੇ ਤੱਕ, ਤੇ ਹੁਣ ਉਹ ਵੀ ਟੀਵੀ ਦੇ ਉੱਤੇ ਅਸੀਂ ਦੇਖ ਕੇ ਹਟੇ ਹਾਂ। ਤੇ ਸ਼ਾਮ ਦੇ ਵੱਜ ਗਏ ਜੀ 4 ਤੇ ਮੈਂ ਕਿਹਾ, ਮੈਂ ਕੱਲ੍ਹ ਮੈਨੂੰ ਕਿਹਾ, ਮੈਂ ਕਿਹਾ ਚਲੋ ਆਪਾਂ, ਮੈਂ ਕਿਹਾ ਮੈਂ ਜਾਨੂੰ ਚਾਹ ਬਣਾ ਲਿਆਵਾਂ। ਤੇ ਹੁਣ ਮੈਂ ਇੱਧਰ ਬਣਾਉਣ ਲੱਗੀ ਸੀਗੀ ਜੀ ਚਾਹ। ਕੀ ਹੋ ਗਿਆ?
ਆ ਜਾ ਕੇ।
ਹਾਂ, ਇੱਧਰ ਕੀ ਕਰੀ ਜਾਂਦਾ? ਕੀ ਹੋਇਆ?
ਤੂੰ ਕਰਦਾ ਆਪਣੇ।
ਤੁਰਿਆ ਤੁਰਿਆ ਦੇ ਲੱਗ ਕਿੱਦਾਂ ਆਉਂਦਾ ਹੈ।
ਨਹੀਂ ਕਰਦੇ।
ਚੱਲ ਚੱਲ ਚੱਲ, ਅੱਜ ਹਾਲ ਦੇ ਲੱਜ ਸਿਰ ਵੀ ਨਹੀਂ ਪਾਇਆ ਹੈਗਾ ਤੇ। ਚੱਲ, ਕੀ ਹੋ ਗਿਆ?
ਨਿਕਲ ਗਈ।
ਅਰਪਨ ਨੇ ਸ਼ੂ ਕਰਤਾ।
3 दिन तो ऐसे
ਤੁਰੇ ਦੇ ਲੈ ਜੀ ਆਪਦੀ ਨਿੱਕਰ।
आज मेरा बेटर रहेगा तो मैं उठाऊँ अभी और फिर हम ब्लॉग स्टार्ट करते हैं, ब्लॉग बनाएंगे।
ਅਰਪਨ, ਕੀ ਹੋ ਗਿਆ ਮੰਗੂ?
तो चलो फिलहाल ब्रेकफास्ट आएगा और 3 दिन तक खाना भी खिचड़ी विचड़ी खा रहा हूँ मैं आज फाइनली।
ਹਾਏ। ਓਏ। ਹਾਂਜੀ ਗਾਇਸ, ਸ਼ਾਮ ਦੇ ਵੱਜ ਗਏ ਆ ਜੀ 7 ਤੇ ਮੈਂ ਹੁਣ ਲੱਗੀ ਸੀਗੀ ਜੀ, ਬਾਕੀ ਤਾਂ ਮੈਂ ਸਾਰਾ ਨਿਬੇੜਿਆ ਹੀ ਉਧਰ ਮੱਝਾਂ ਦਾ, ਤੇ ਹੁਣ ਸੰਗਤਾਂ ਦੀ ਫਰਮਾਇਸ਼ ਆਈ ਆ ਕਿ ਅੱਜ ਚੌਲ ਖਾਣੇ ਆ, ਤੇ ਆਪਾਂ ਅੱਜ ਬਣਾਵਾਂਗੇ ਜੀ ਨੂਣ ਵਾਲੇ ਚੌਲ। ਤੇ ਮੈਂ ਲੱਗੀ ਸੀਗੀ ਇੱਧਰ ਚੌਲ ਬਣਾਉਣ, ਚੌਲਾਂ ਦੀ ਤਿਆਰੀ ਕਰਦੇ ਆ ਜੀ। ਤੇ ਅਰਪਨ ਸੁੱਤੀ ਪਈ ਆ ਤੇ ਮੈਂ ਹੁਣ ਜਦ ਤੱਕ ਬਣਾ ਲਵਾਂ। ਤੇ ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ।